ਲੈ ਹੈਲੋ ਕਰ ਪਹਿਲਾਂ। ਵਾਹ ਜੀ ਬੁਨੀ ਜੀ, ਕੀ ਹਾਲ ਆ ਬੁਨੀ ਬਈ?
ਹੈਲੋ ਬਾਈ, ਕੀ ਹਾਲ ਆ? ਹੋਰ ਠੀਕ ਹੈ ਜੀ। ਬਹੁਤ ਵਧੀਆ ਜੀ।
ਤੇ ਬਈ ਮੈਂ ਹੁਣ ਪਿੰਡ ਤੋਂ ਆ ਕੇ ਪਿੰਡ ਭੁੰਦੜ ਆਇਆ ਸੀ ਤੇ ਆਪਣੇ ਯਾਰ ਕੋਲ, ਤੇ ਇੱਧਰ ਹੋਇਆ ਮੈਂ ਕਿਹਾ ਵੀਡੀਓ ਨਹੀਂ ਆ,
ਹੂੰ ਹੂੰ। ਅੱਛਾ। ਸਾਰਾ ਝਾੜ ਲੈ ਭਾਂ, ਲਪੇਟ ਲੈ ਭਾਂ ਨੂੰ।
ਇੱਧਰ ਖੜਦੇ ਵੀਡੀਓ ਤਾਂ ਨਹੀਂ
ਆਉਂਦੀ ਆ, ਆਉਂਦੀ ਆਉਂਦੀ ਆ, ਸਾਰੇ ਆਊ।
ਪਈ ਲੰਬਾ ਆ। ਹਾਂ ਠੀਕ ਹੈ ਠੀਕ ਹੈ, ਖੜੇ ਭਾਈ।
ਆਉਂਦੀ ਆ, ਬਸ ਠੀਕ ਆ, ਆਉਂਦੀ ਹੈ।
ਹਾਂ ਠੀਕ ਹੈ, ਜਮਾ ਸਹੀ ਆ।
ਓਕੇ।
ਚਲ ਠੀਕ। ਤੇ ਅੱਜ ਅਸੀਂ ਭੁੰਦੜ ਆਪਣੇ ਬਿੱਟੂ ਯਾਰ ਕੋਲ, ਤੇ ਵੀ ਬਾਈ ਸਾਈਕਲ ਤੇ ਸਫ਼ਰ ਸਫ਼ਰ ਕਰਕੇ ਆਏ ਸੀ।
ਹੂੰ ਹੂੰ।
ਤੇ ਇਹ ਬਾਈ ਨੇ ਆਪਣੇ ਨੂੰ ਦਿੱਤੇ ਸੀ ਸਾਈਕਲ ਬੈਗ, ਤੇ ਇਹ ਤੋਂ ਲੈ ਕੇ ਗਏ ਸੀ, ਇਹਦੇ ਕੋਲ ਪਹਿਲਾਂ ਬਣਾਏ ਹੋਏ ਸੀ।
ਉਹ ਯਾਰ ਜਿਹੜੇ ਆਪਾਂ ਦੂਜੇ ਬਣਾਉਂਦੇ ਆ, ਉਹ ਪੈਂਦੇ ਆ ਮਹਿੰਗੇ।
ਉਹਦਾ ਬਾਹਲੇ ਮਹਿੰਗੇ ਪੈਂਦੇ ਆ
ਉਹ ਮੰਨ ਕੇ ਚੱਲ ਹੋਊਗਾ ਉਹ ਚੌਦਾਂ ਪੰਦਰਾਂ ਸੌ ਦਾ ਇੱਕ ਬੈਗ ਹੋਊਗਾ।
ਨਾ, ਉਹ ਉਹ ਅਠਾਰਾਂ ਸੌ ਦਾ ਸੀ, ਹੋਰ ਦਸ ਦੋਨੀ ਮਤਲਬ ਇੱਕ।
ਹਾਂ, ਇੱਕ। ਹਾਂ, ਦੋਨੇ ਅਠਾਰਾਂ ਸੌ ਦੇ ਸੀ, ਇਹ ਸਾਰੇ ਬਣੇ ਆ ਸੱਤ ਕੁ ਸੌ ਦੇ।
ਹਾਂ
ਨਾਲੇ ਉਹਦੀ ਸੇ ਉਹ ਹੈ ਨਹੀਂ, ਉਹ ਥੋੜ੍ਹੇ ਜਿਹੇ ਪਤਲੇ ਹੁੰਦੇ ਆ।
ਹੂੰ ਠੀਕ ਆ।
ਬਾਕੀ
ਤੇ ਤੇਰਾ ਸਫ਼ਰ ਕਿਵੇਂ ਰਿਹਾ? ਤੂੰ ਤੂੰ ਕਦੋਂ ਗਿਆ ਸੀ ਪੁੰਨੀ?
ਮੈਂ ਯਾਰ ਦੋ ਸਾਲ ਲੱਗਿਆ, ਜਾਂਦੇ ਅਸੀਂ ਨੌਵੇਂ ਮਹੀਨੇ 'ਚ ਹੀ ਹੁੰਦੇ ਸੀਗੇ।
ਮਤਲਬ ਦੋ ਸਾਲ ਹੋ ਗਏ।
ਨਾ, ਹੁਣ ਦੋ ਸਾਲ ਹੋ ਗਏ ਗਏ ਨੂੰ ਤੇ, ਪਰ ਗਏ ਵੀ ਦੋ ਸਾਲ ਹੀ ਹੈ। ਤੇ ਮੈਂ ਇੱਕ ਸਾਲ ਇੱਕ ਟੂਰ ਕੱਢਿਆ ਸੀਗਾ ਤੇ ਅਗਲੇ ਸਾਲ ਫਿਰ ਇੱਕ ਅਗਲਾ ਹੋ ਗਿਆ।
ਅੱਛਾ ਇੱਧਰ ਨੂੰ ਹੋਇਆ ਥੋੜ੍ਹਾ ਜਿਹਾ। ਅੱਛਾ
ਪਹਿਲਾਂ ਕੱਢਿਆ ਸੀ ਅਨੰਦਪੁਰ ਸਾਹਿਬ ਵਾਲਾ ਲੰਮਾ ਆਸਾ, ਪਹਿਲਾਂ ਗਈ ਉੱਥੇ ਦਰਬਾਰ ਸਾਹਿਬ।
ਠੀਕ ਆ,
ਅਗਲਾ ਕੱਢਿਆ ਸੀ ਅਨੰਦਪੁਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਵਾਲਾ, ਜਿਵੇਂ ਤੁਸੀਂ ਜਾ ਕੇ ਆਏ ਹੋ।
ਠੀਕ। ਹੂੰ ਸਫ਼ਰ ਦਾ ਸਾਈਕਲ ਤੇ ਪੂਰਾ ਵਧੀਆ ਰਹਿੰਦਾ ਯਾਰ,
ਮੈਂ ਕਹਿੰਦਾ ਯਾਰ ਪੂਰਾ ਵਧੀਆ।
ਸਭ ਤੋਂ ਵਧੀਆ ਸਾਈਕਲ ਤੇ ਆ ਯਾਰ, ਹੈਨਾ?
ਹੂੰ, ਬੰਦਾ ਗੱਡੀ ਤੇ ਜਾਂਦਾ।
ਬੰਦਾ ਹੌਲੀ ਹੌਲੀ ਜਾਂਦਾ, ਪਰ ਟਾਈਮ ਹੋਣਾ ਚਾਹੀਦਾ ਖੁੱਲਾ।
ਹਾਂ, ਘਰੋਂ ਕੋਈ ਟੋਕਣਾ ਹੋਵੇ, ਰੋਕ ਟੋਕ ਨਾ ਹੋਵੇ ਤੇ ਸਮਾਂ ਹੋਵੇ।
ਹੂੰ ਠੀਕ ਆ। ਤੇ ਬਈ ਸਾਡੀ ਬਿੱਟੂ ਨਾਲ ਸ਼ੁਰੂ ਤੋਂ ਲਿਹਾਜ਼ ਆ, ਅਸੀਂ ਪਹਿਲੀ ਤੋਂ ਲੈ ਕੇ ਹੁਣ ਤੱਕ ਇਕੱਠੀ ਪੜ੍ਹੀ ਜਾਂਦੇ ਆ। ਬਾਕੀ ਬਹੁਤ ਪੁਰਾਣੀ ਲਿਹਾਜ਼ ਆ ਸਾਡੀ।
ਹੂੰ।
ਤੇ ਸਾਡੇ ਪਹਿਲਾਂ ਸ਼ੁਰੂ ਤੋਂ ਸਾਡੇ ਦੋਨਾਂ ਦੀ ਬੋਦੀਆਂ ਹੁੰਦੀਆਂ ਸੀ, ਤੇ ਹੁਣ ਅਸੀਂ ਸਰਦਾਰ ਬਣ ਗਏ ਦੋਨੇ।
ਉਹਦਾ ਮਹਾਰਾਜ ਦੀ ਬਖਸ਼ਿਸ਼ ਆ ਯਾਰ, ਜਿੱਧਰ ਨੂੰ ਉਹਨੇ ਰੰਗ ਆ ਜਿੱਥੇ।
ਹਾਂ ਤੇ ਬਾਕੀ ਅਸੀਂ ਸਾਈਕਲ ਦੇ ਸਫ਼ਰ ਅਸੀਂ ਹੁਣ ਪੁੰਨੀ ਕਹਿੰਦਾ ਆਪਣਾ ਅਗਲਾ ਸਫ਼ਰ ਇਕੱਠੇ ਕਰਾਂਗੇ। ਤੇ ਅਗਲਾ ਮੈਂ ਹੁਣ ਆਏ ਕਹਿੰਦਾ ਸੀ, ਮੈਂ ਤਾਂ ਹੁਣ ਦਸਵੀਂ ਬਾਰ੍ਹਵੇਂ ਮਹੀਨੇ ਰਾਜਸਥਾਨ ਦਾ ਬਣਾ ਰਿਹਾ।
ਹੂੰ।
ਰਾਜਸਥਾਨ ਜਿਵੇਂ ਇੱਥੋਂ ਬੀਕਾਨੇਰ, ਬੀਕਾਨੇਰ ਤੋਂ ਜੈਸ ਜੈਸਲਮੇਰ, ਹਾਂ ਉੱਧਰ ਜੋਧਪੁਰ, ਜੈਪੁਰ।
ਹਾਂ, ਜੈਸਲਮੇਰ ਹੋ ਗਿਆ, ਹਾਂ, ਜੈਪੁਰ।
ਹਾਂ ਆਹ ਚੀਜ਼ ਦੇਖਦਾ ਸੀ ਮੈਂ।
ਇਹ ਹੈਗਾ ਟੂਰ ਲੰਮਾ।
ਇਹ ਤਾਂ ਲੰਬਾ ਤਾਂ ਹੈਗਾ ਹੀ ਆ, ਛੇ ਸੌ ਕਿਲੋਮੀਟਰ ਪੈਂਦਾ ਇੱਥੋਂ ਬੀਕਾ ਜੈਸਲਮੇਰ ਪੂਰਾ।
ਅਜਮੇਰ, ਉੱਥੋਂ ਅਜਮੇਰ ਵੀ ਛੇ ਸੌ ਪੈ ਜਾਂਦਾ।
ਹਾਂ ਬਸ ਛੇ ਸੌ ਕਿਲੋਮੀਟਰ ਪੈ ਜਾਂਦਾ, ਤੇ ਲਗਭਗ ਹੈਗਾ ਮਹੀਨੇ ਕੁ ਦਾ ਹੈਂ।
ਮਹੀਨੇ ਦਾ ਹੋਊਗਾ, ਲੰਘ ਜੂ ਯਾਰ।
ਤੇ ਇਹ ਹੁਣ ਮੈਂ ਬਾਰ੍ਹਵੇਂ ਮਹੀਨੇ ਕਰੂੰ ਕਰੂੰਗਾ ਮੈਂ,
ਜੇ ਛੇ ਸੌ ਕਿਲੋਮੀਟਰ ਜੇ ਆਪਾਂ ਦਿਨ 'ਚ ਸੌ ਕਿਲੋਮੀਟਰ ਵੀ ਕੱਢਦੇ ਹਾਂ, ਫਿਰ ਵੀ ਛੇ ਕੁ ਦਿਨਾਂ ਦਾ ਹੈਗਾ।
ਫਿਰ ਵੀ ਛੇ ਦਿਨ ਲੱਗਣੇ ਆ। ਹਾਂ
ਬਾਕੀ ਜੇ ਆਪਾਂ ਐਂ ਤਾਂ ਨਹੀਂ ਵੀ ਸਿਰੇ ਹੀ ਵਗ ਜਾਂਗੇ।
ਬਾਕੀ ਉੱਧਰਲਾ ਔਖਾ ਥੋੜ੍ਹਾ ਔਖਾ ਆ, ਹੁਣ ਜੇ ਰਾਹ 'ਚ ਸੁੰਨ ਸਰਾਂ ਜੀ ਆ, ਬਾਕੀ ਐਂ ਤਾਂ ਕੁਛ ਇੱਧਰ ਲੁੱਟਾਂ ਖੋਹਾਂ ਤਾਂ ਬਹੁਤ ਘੱਟ ਹੋਣਗੀਆਂ, ਉੱਧਰ ਤਾਂ ਨਹੀਂ ਹੈਗੀਆਂ।
ਹਾਂ, ਰਾਹ 'ਚ ਲੁੱਟਣਾ ਲੁੱਟਾਂ ਯਾਰ ਆਪਣੀ ਹੈ ਇਹ, ਉੱਧਰ ਹੈ ਨਾ ਹੀ ਇਹੋ ਜਿਹਾ।
ਹੂੰ ਉੱਧਰ ਤਾਂ ਐਂ ਬਸ।
ਅਸੀਂ ਯਾਰ ਆਪਣੇ ਇੱਥੇ ਸਾਈਕਲ ਖੜਾ ਦੇ ਹੈਂ, ਤੇ ਐਂ ਉਹਦਾ ਹੀ ਨਹੀਂ ਪਤਾ ਕੁਛ ਵੀ ਨਹੀਂ ਹੋਣਾ ਕੀ ਕੀ।
ਹੂੰ ਸਹੀ ਗੱਲ ਆ।
ਅਸੀਂ ਅੱਜ ਉੱਥੇ ਪੁਸ਼ਕਰ ਗਏ ਸੀਗੇ ਮੇਲੇ ਤੇ, ਰਾਜਸਥਾਨ 'ਚ ਅਜਮੇਰ ਤੋਂ, ਅਜਮੇਰ ਤੋਂ ਉਰੇ ਆ ਉਹ।
ਪੁਸ਼ਕਰ ਕਿਹੜੀ ਜਗ੍ਹਾ? ਅੱਛਾ ਰਾਜਸਥਾਨ 'ਚ, ਠੀਕ ਆ ਠੀਕ ਆ।
ਤੇ ਉੱਥੇ ਯਾਰ ਅਸੀਂ ਸੱਤ ਦਿਨ ਲਾ ਕੇ ਆਏ, ਤੇ ਸੱਤੇ ਦਿਨ ਸਾਈਕਲ ਨਾ ਜਮਾ ਸੜਕ ਦੇ ਵਿਚਾਲੇ ਪਿਆ ਰਿਹਾ ਸਾਈਡ ਦੀ ਤੇ, ਕਿਸੇ ਨੇ ਨਹੀਂ ਛੇੜਿਆ।
ਕੁਛ ਨਹੀਂ ਛੱਡਿਆ। ਵਾਹ ਯਾਰ ਆਹੀ ਤਾਂ ਗੱਲ ਆ।
ਤੇ ਇੱਥੇ ਪੈਂਦਾ ਇੱਕ ਟੌਫੀ ਸਿੱਟਦੇ, ਕਿ ਹੋਰ ਤੋਹੇ ਦਾ ਕੁਛ ਵੀ ਸਿੱਟਦੇ, ਛੋਟੀ ਜਿਹੀ, ਨਾਲ ਦੀ ਨਾਲ ਲੋਪ ਆ।
ਹਾਂ ਸਹੀ ਗੱਲ ਆ।
ਤੇ ਹੁਣ ਕਈ ਬਲੌਗ ਹੁਣ ਘੁੱਦੇ ਦੇ ਵੀ ਦੇਖਦੇ ਆ, ਹੁਣ ਘੁੱਦਾ ਯੂਰਪ ਫਿਰਦਾ, ਕਹਿੰਦਾ ਕੋਈ ਲੈਣਾ ਦੇਣੀ ਨਹੀਂ, ਲੋਕ ਆਪਦੀ ਮਸਤੀ 'ਚ ਫਿਰਦੇ ਆ।
ਹੂੰ
ਉਹ ਚੀਜ਼ ਯਾਰ ਵਧੀਆ ਲੱਗਦੀ ਆ।
ਹੂੰ
ਇੱਥੇ ਹੁਣ ਡਰ ਲੱਗਦਾ, ਹੁਣ ਇੱਥੇ ਭੂੰਦੜ ਆਏ ਆ, ਹੁਣ ਸਾਈਕਲ ਤੇ ਆਉਂਦਾ ਡਰ ਲੱਗਦਾ, ਹੁਣ ਇੱਥੇ ਭਾਵੇਂ ਕੋਈ ਚਿੱਟੇ ਵਾਲੇ ਨਾਲ ਖੜੇ ਹੋਣਾ ਹਨਾ।
ਹੂੰ
ਇਹ ਗੱਲਾਂ ਗੱਲਾਂ ਹਾਂ, ਇਹ ਗੱਲਾਂ ਡਰ ਪਾਇਆ।
ਇਹ ਚੀਜ਼ ਨਹੀਂ ਤਾਂ ਡਰ ਪਾਏ ਆ
ਤੇ ਬਾਕੀ ਜਿਹੜਾ
ਕੁਛ ਕੁ ਯਾਰ ਐਂ ਵੀ ਹੁੰਦਾ, ਆਪਾਂ ਟੂਰ ਕੱਢਦੇ ਆ, ਇਕੱਲੇ ਹੁੰਦੇ ਆ, ਚੰਗਾ ਘਰ ਦੇ ਵੀ ਡਰਦੇ ਆ ਇਹ ਗੱਲਾਂ ਤੋਂ।
ਇਕੱਲੇ ਹੁੰਦੇ ਆ, ਹਾਂ ਗੱਲ ਆਏ ਆ। ਹੁਣ ਮੈਂ ਕਰਕੇ ਆਇਆ ਟੂਰ ਤੇ ਬਹੁਤ ਵਧੀਆ ਹੌਸਲਾ ਮਿਲਿਆ ਲੋਕਾਂ ਦਾ।
ਹੂੰ ਯਾਰ ਅਸੀਂ ਪਹਿਲਾਂ ਜਾ ਕੇ ਆਏ, ਸਾਡਾ ਹੁਣ ਦੋ ਸਾਲ ਹੋ ਗਏ ਮੈਂ ਤਾਂ ਗਿਆ ਹੀ ਨਹੀਂ।
ਹੂੰ
ਪਹਿਲਾਂ ਗਏ ਸੀ, ਇੱਕ ਪਿੰਡੋਂ ਮੁੰਡਾ ਸੀਗੇ, ਮੁੰਡਾ ਸੀ ਪਹਿਲਾਂ ਅਸੀਂ ਨਾ ਜਿਹੜਾ ਫਤਿਹਗੜ੍ਹ ਉੱਥੋਂ ਦਰਬਾਰ ਸਾਹਿਬ ਵਾਲਾ ਤਿੰਨ ਜਣਿਆਂ ਨੇ ਕੱਢਿਆ ਸੀ, ਤੇ ਇਹ ਦੋ ਜਣੇ ਗਏ ਸੀਗੇ।
ਹੂੰ ਠੀਕ ਆ, ਠੀਕ ਆ।
ਕੋਈ ਉਹ ਨਹੀਂ ਹੁੰਦਾ ਯਾਰ, ਕੋਈ ਥਕਾਵਟ ਵਾਲਾ ਕੰਮ ਦਾ ਗੱਲ ਨਹੀਂ, ਕੋਈ ਹੋਰ ਨਹੀਂ।
ਹੂੰ ਨੋ ਥਕਾਵਟ ਵਾਲਾ ਤਾਂ ਜਮੇ ਨਹੀਂ, ਜਮੇ ਨਹੀਂ, ਉਹ ਉਹ ਤਾਂ ਜਮੇ ਨਹੀਂ, ਪਰ ਥੋੜਾ ਮੋਟਾ ਹੀ ਡਰ ਜਾ ਰਹਿੰਦਾ ਬਸ।
ਹੂੰ
ਤੇ ਹੁਣ ਬਹੁਤ ਹੌਸਲਾ ਮਿਲਿਆ, ਹੁਣ ਆਏ ਆ ਕਦੋਂ ਸਿਆਲ ਆਵੇ।
ਲੋਕਾਂ ਦਾ ਬਹੁਤ ਵਧੀਆ ਉਹ ਦਿੰਦੇ ਆ, ਰਾਹ 'ਚ ਰੋਕਦੇ ਆ, ਪੁੱਛ ਗਿੱਛ ਕਰਦੇ ਆ, ਆਪਦਾ ਵੀ ਹੌਸਲਾ ਵੱਧਦਾ ਵੀ ਚੱਲ ਹਾਂ ਯਾਰ
ਹੂੰ ਵਾਧਾ ਵਾਧਾ। ਹੁਣ ਕਈ ਬੰਦਿਆਂ ਨੇ ਸਾਨੂੰ ਰਾਹ 'ਚ ਚਾਹ ਪਿਆਈ, ਖੜਾ ਕੇ ਗੱਲਾਂ ਮਾਰੀਆਂ, ਕਿੱਥੋਂ ਆਏ ਹੋ।
ਬਥੇਰੇ। ਹਾਂ
ਉੱਧਰਲੇ ਹੁਣ ਜਿਹੜੇ ਅੰਮ੍ਰਿਤਸਰ ਵਾਲੇ ਭਾਜੀ ਭਾਜੀ ਬਾਹਲਾ ਕਰਦੇ ਆ ਉਹ, ਹਾਂ ਉਹ ਥੋੜ੍ਹੇ ਜ਼ਿਆਦਾ ਮੋਹ ਪਿਆਰ ਕਰਦੇ ਆ।
ਉਹ ਕਰਦੇ ਆ ਜ਼ਿਆਦਾ, ਆਪਣੇ ਵਾਲੇ ਨਹੀਂ ਪੁੱਛਦੇ, ਐਵੇਂ ਕਹੀਏ ਜੀ ਆਪਾਂ। ਉਧਰ ਜਦੋਂ ਹਾਂ ਉੱਧਰਲੇ ਜ਼ਿਆਦਾ ਕਰਦੇ ਆ।
ਹੂੰ
ਉੱਥੇ ਅਸੀਂ ਵੀ ਜਦੋਂ ਪਹਿਲਾਂ ਗਏ ਆ, ਅਸੀਂ ਪਿੰਡ ਵੇ ਦੀ ਲੰਘਦੇ ਸੀ ਕਿਸੇ ਵੇ ਦੀ, ਉਹ ਬੰਦਾ ਆਪਦਾ ਜਿੰਮ ਵਾਸਤੇ ਕੇਲੇ ਲਿਆਏ ਸੀ, ਦੋ ਤਿੰਨ ਕਿੱਲੋ ਕੇਲੇ ਹੀ ਸਾਰੀ ਖਵਾ ਗਿਆ ਸੀ।
ਠੀਕ ਆ। ਲੈ ਫੇਰ ਇਹ ਬੰਦੇ ਯਾਰ ਠੀਕ ਆ।
ਆਪਣੇ ਵਾਲੇ ਥੋੜ੍ਹੇ ਜਿਹੇ ਹੋਰ ਹਿਸਾਬ ਦੇ ਆ, ਉੱਧਰਲੇ ਠੀਕ ਆ।
ਹੂੰ ਪੁੰਨੀ ਕੋਲ ਵੀ ਸਾਈਕਲ ਪੂਰਾ ਵਧੀਆ ਤੇ ਬਹੁਤ ਵਧੀਆ ਸਫ਼ਰ ਕਰਦੇ ਰਹਿੰਦੇ ਆ। ਇਹ ਪਹਿਲਾਂ ਬਲੌਗ ਬਣਾਉਂਦੇ ਸੀ ਤੇ ਹੁਣ ਇਹਨਾਂ ਨੇ ਬਲੌਗ ਥੋੜ੍ਹੇ ਜਿਹੇ ਬੰਦ ਕੀਤੇ ਹੋਏ ਆ,
ਇਹਦਾ ਪਾਈ ਦੋ ਪਤਾ ਨਹੀਂ ਤਿੰਨ ਆ ਯਾਰ।
ਦੋ ਤਿੰਨ ਬਲੌਗ ਪਾਏ ਤੇ ਬਹੁਤ।
ਇਹ ਤੋਂ ਬਾਅਦ ਘਰ ਦੇ ਉਹ ਹੋ ਗਏ ਸੀ, ਕੰਮ ਧੰਦੀ ਜੇ ਪੈ ਗਏ, ਉਹ ਮੁੰਡਾ ਮੁੰਡਾ ਨਾਲ ਹੁੰਦਾ ਸੀ, ਉਹ ਕੰਮ ਤੇ ਲੱਗ ਗਿਆ, ਉਹ ਕਿਹੜੇ ਬਲੌਗ ਪੈਣੇ ਆ ਬਾਅਦ ਚੋਂ।
ਹੂੰ ਠੀਕ ਆ, ਉਹ ਤਾਂ ਹੈ। ਤੇ ਬਸ ਇਹੀ ਸਫ਼ਰ ਹੁਣ ਅਸੀਂ ਇਕੱਠੇ ਕਰਾਂਗੇ ਹੁਣ ਰਾਜਸਥਾਨ ਦਾ, ਅਸੀਂ ਦੇਖਦੇ ਹਾਂ ਕੋਸ਼ਿਸ਼ ਕਰਦੇ, ਕਿਉਂਕਿ ਅੱਗੇ ਹੁਣ ਕਣਕ ਬੀਜੀ ਆਊਗੀ, ਬਸ ਕਣਕ ਬੀਜ ਕੇ ਮੁੜ ਕੇ ਦਾ ਐਟੋਮੈਟਿਕ ਬੰਦਾ ਵਿਹਲਾ ਹੀ ਰਹਿੰਦਾ।
ਰੱਬ ਸੁ- ਰੱਬ ਰੱਬ ਸੁੱਖ ਰੱਖੇ, ਜ਼ਰੂਰ ਚੱਲਾਂਗੇ।
ਤੇ ਸਿਆਲ 'ਚ ਚੱਲਾਂਗੇ, ਦਸੰਬਰ ਜਿਹੜਾ ਉੱਧਰ ਦਸੰਬਰ ਜਨਵਰੀ
ਊਂ ਨਵੰਬਰ 'ਚ ਤਾਂ ਸਾਡਾ ਟੂਰ ਹੁੰਦਾ ਹੀ ਹੁੰਦਾ ਯਾਰ ਉੱਥੇ।
ਨਵੰਬਰ, ਹਰ ਨਵੰਬਰ।
ਆਏ ਨਵੰਬਰ 'ਚ ਉੱਥੇ ਉਹਦਾ ਲੱਗਦਾ ਨਾ ਰਾਜ ਪੁਸ਼ਕਰ ਦਾ ਮੇਲਾ, ਪੂਰਾ ਵਧੀਆ
ਠੀਕ ਆ। ਅੱਛਾ ਅੱਛਾ, ਵਧੀਆ ਮੇਲਾ ਹੁੰਦਾ ਭਰਿਆ ਦੇਖਣ ਵਾਲਾ।
ਦੇਖਣ ਵਾਲਾ।
ਹੂੰ
ਉੱਥੋਂ ਦੀ ਹੋਲੀ ਵੀ ਮਸ਼ਹੂਰ ਹੈ।
ਹਾਂ, ਹੋਲੀ ਵੀ ਮਸ਼ਹੂਰ ਉੱਥੇ ਦੀ ਤਾਂ। ਕੋਈ ਗੱਲ ਨਹੀਂ, ਆਪਾਂ ਕਰਾਂਗੇ। ਸਾਈਕਲ ਤਾਂ ਯਾਰ ਵਧੀਆ ਚੀਜ਼ ਆ। ਮੈਨੂੰ ਐਤਕੀ ਮੈਂ ਜਾ ਕੇ ਆਇਆ, ਮੈਨੂੰ ਬਹੁਤ ਵਧੀਆ ਲੱਗਿਆ ਪੁੰਨੀ,
ਹੂੰ ਪੂਰਾ ਵਧੀਆ ਯਾਰ, ਕੋਈ ਉਹ ਨਹੀਂ।
ਕੋਈ ਐ ਕਮੀ ਨਹੀਂ।
ਅਸੀਂ ਇਹ ਪਹਿਲਾਂ ਸ਼ੁਰੂ ਛੋਟੇ ਤੋਂ ਸ਼ੁਰੂ ਕਰਿਆ ਆਪਾਂ, ਪਹਿਲਾਂ ਤਾਂ ਇੱਥੇ ਵੀ ਅਸੀਂ ਵੀ ਗਏ ਸੀ ਪਹਿਲਾਂ ਇੱਥੋਂ ਤਲਵੰਡੀ ਦਮਦਮਾ ਸਾਹਿਬ ਦਾ ਹੋ ਗਿਆ ਸੀ, ਫਿਰ ਇੱਥੇ ਜਿਵੇਂ ਆਸੇ ਪਾਸੇ ਇਤਿਹਾਸਕ ਗੁਰੂ ਸਰ ਹੋ ਗਿਆ, ਲਵੇਰੀ ਸਰ ਹੋ ਗਿਆ, ਫਿਰ ਕੱਢਿਆ ਸੀ ਮਸਤੂਆਣਾ ਸਾਹਿਬ ਦਾ।
ਹਾਂ ਤਲਵੰਡੀ ਤੋਂ। ਹੂੰ ਅਸੀਂ ਵੀ ਹੁਣ। ਠੀਕ ਆ,
ਮਸਤੂਆਣਾ ਸਾਹਿਬ ਤੋਂ ਫਤਿਹਗੜ੍ਹ ਇੱਥੇ ਗਏ ਸੀ ਦਰਬਾਰ ਸਾਹਿਬ, ਇੱਧਰ ਦੇ ਗੁਰਦੁਆਰੇ ਹੋ ਗਏ, ਨੈਣਾ ਦੇਵੀ ਵੀ ਜਾਏ।
ਠੀਕ ਆ। ਨੈਣਾ ਦੇਵੀ ਜਾਇਆ ਸੀ, ਹੋਰ ਤਾਂ ਨਹੀਂ ਕਿਤੇ ਗਏ?
ਨਹੀਂ ਹੋਰ ਨਹੀਂ ਗਏ ਕਿਤੇ।
ਹੋਰ ਨਹੀਂ ਗਏ, ਬਸ ਠੀਕ ਆ।
ਫਿਰ ਅੜੀਸਰ ਦੇ ਮਤਲਬ ਅੜੀਸਰ ਤਾਂ ਮਤਲਬ ਅਸੀਂ ਵਗ ਗਿਆ ਮੈਂ ਪੰਦਰਾਂ ਵੀਹ ਵਾਰੀ ਵਗ ਗਿਆ ਮੈਂ।
ਹਾਂ ਆਹ ਫਿਰ ਨੇੜੇ ਕਰਕੇ
ਹਾਂ ਸੱਤਰ ਬਹੱਤਰ ਕਿਲੋਮੀਟਰ ਪੈ ਜਾਂਦਾ ਉਹ ਵੀ ਅਪ ਡਾਊਨ।
ਪੈ ਜਾਂਦਾ, ਪੈ ਜਾਂਦਾ ਇੰਨੇ ਕੁ ਤਾਂ ਪਈ ਜਾਂਦਾ।
ਪੈਂਤੀ ਨਹੀਂ ਚੌਂਤੀ ਕਿਲੋਮੀਟਰ ਆ ਯਾਰ ਇੱਥੋਂ, ਅਪ ਡਾਊਨ ਸੱਤਰ ਬਹੱਤਰ ਕਿਲੋਮੀਟਰ ਪੈ ਜਾਂਦੀ ਹੈ।
ਹੂੰ ਹੋ ਜਾਂਦਾ ਇੰਨਾ, ਸਹੀ ਗੱਲ ਆ।
ਦੇਖੋ, ਅਸੀਂ ਹੁਣ ਇਸ ਟਾਈਮ ਖੇਤ 'ਚ ਬੈਠੇ ਆ, ਪੁੰਨੀ ਦਾ ਆਪਦਾ ਖੇਤ ਆ, ਮੰਜਾ ਡਾਹਿਆ ਹੋਇਆ ਤੇ ਮਗਰ ਪੁੰਨੀ ਸਕੂਟਰੀ, ਤੇ ਬਹੁਤ ਵਧੀਆ ਗੱਲਾਂ ਕਰਦੇ ਆ। ਤੇ ਬਾਕੀ ਪੱਕੀ ਆੜੀ ਹੈ ਸਾਡੀ, ਤੇ ਬਹੁਤ ਟਾਈਮ ਤੋਂ ਅਸੀਂ ਇਕੱਠੇ ਪੜ੍ਹਦੇ ਆ, ਤੇ ਬੱਚੇ ਹੁਣ ਥੋੜਾ ਮੋਟਾ ਵੀ ਪੜ੍ਹੀ ਜਾਂਦੇ ਆ, ਕਦੇ ਜਾ ਵੜਦੇ ਕਦੇ ਘਰੇ ਰਹਿ ਪੈਂਦੇ ਆ, ਬਸ ਆਹੀ ਗੱਲਾਂ ਚੱਲਦੀਆਂ ਰਹਿੰਦੀਆਂ।
ਹੂੰ
ਬਾਕੀ ਸਾਈਕਲ ਨਾਲ ਸਾਈਕਲ ਨਾਲ ਹੀ ਬ- ਮੱਤ ਮਿਲਦੀ ਆ, ਕਿਉਂਕਿ ਆਹ ਬੰਦਾ ਵੀ ਸਾਈਕਲ ਚਲਾਉਂਦਾ ਤੇ ਆਪਾਂ ਵੀ ਸਾਈਕਲ ਚਲਾਉਂਦੇ ਆ, ਸਾਈਕਲ ਨਾਲ ਸਾਈਕਲ ਨਾਲ ਬੜੀ ਮੱਤ ਮਿਲਦੀ ਆ।
ਹੂੰ
ਹੁਣ ਰਾਹ 'ਚ ਅਸੀਂ ਜਦੋਂ ਸਫ਼ਰਾਂ ਤੇ ਜਾਂਦੇ ਸੀ, ਜਦੋਂ ਕੋਈ ਅੱਗੇ ਸਾਈਕਲ ਵਾਲਾ ਜਾਂਦਾ ਸੀ, ਉਹ ਵੀ ਸਾਡੇ ਵੱਲ ਝਾਕਦਾ ਸੀ, ਅਸੀਂ ਵੀ ਉੱਡੇ ਉਹਨਾਂ ਵੱਲ ਝਾਕਦੇ ਸੀ, ਕਿਉਂਕਿ ਗੱਡੀ ਵਾਲਾ ਤਾਂ ਕੋਈ ਤੁਹਾਨੂੰ ਪਤਾ ਹੀ ਆ, ਅਗਲਾ ਲੰਘ ਜਾਂਦਾ ਦੋ ਮਿੰਟਾਂ 'ਚ ਹੀ।
ਹੂੰ।
ਤੇ ਇਹਦੇ ਕਰਕੇ ਸਾਨੂੰ ਬਹੁਤ ਲੋਕ ਮਿਲੇ।
ਸਾਈਕਲ ਦਾ ਸੁੱਖ ਹੈ, ਬਾਕੀ ਸਰੀਰ ਫਿੱਟ ਰਹਿੰਦਾ ਯਾਰ, ਨਾਲੇ ਪਤਾ ਲੱਗਦਾ ਮਾਹੌਲ ਦਾ ਕਿਵੇਂ ਕਿਵੇਂ ਆ, ਸੜਕਾਂ ਦੇ ਜਾਣੂ ਹੋ ਜਾਂਦਾ ਪਹਿਲਾਂ ਤਾਂ ਬੰਦਾ।
ਪੂਰਾ ਪੂਰਾ। ਹਾਂ, ਹੁਣ ਹੁਣ ਕਈ ਪਿੰਡ ਹੁਣ ਕਈ ਪਿੰਡ ਗਏ ਉਧਰ ਮਲੇਰਕੋਟਲੇ।
ਇੱਧਰ ਆਪਾਂ ਜਦੋਂ ਮਲੇ ਇੱਥੋਂ ਗਏ ਆ ਆਪਾਂ, ਤੂੰ ਤਾਂ ਚਲੋ ਸਿੱਧਾ ਲੰਘ ਇੱਥੋਂ ਰਾਏਕੋਟ ਤੋਂ ਪਿੰਡਾਂ ਵਿੱਚ ਦੀ ਪਿਆ, ਇੱਥੋਂ ਰਾਏਕੋਟ ਤੋਂ, ਹਾਂ ਰਾਏਕੋਟ ਤੋਂ ਉਹਦੇ ਵਿੱਚ ਦੀ ਜਾਂਦੇ ਜਦੋਂ ਆਪਾਂ ਯਾਰ, ਸ਼ਹਿਰ ਕਿਹੜਾ ਆਉਂਦਾ ਉਹ?
ਗਏ ਸਿੱਧਾ ਨਾ ਗਏ। ਹੂੰ। ਰਾਏਕੋਟ ਮੁੱਲਾ।
ਰਾਏਕੋਟ ਤੋਂ ਨਾ ਪਿੰਡਾਂ ਵਿੱਚ ਦੀ ਹੋ ਕੇ ਉਧਰ ਨੂੰ ਚੜ੍ਹਨਾ ਪੈਂਦਾ, ਉਹ ਰਾੜਾ ਸਾਹਿਬ ਵਾਲੀ ਨਹਿਰ।
ਠੀਕ ਆ, ਮੁੱਲਾਪੁਰ ਤੱਕ ਆਏ ਉਧਰ।
ਨਾ, ਮੁੱਲਾਂਪੁਰ ਤੋਂ ਸਾਈਡ ਤੇ ਰਹਿੰਦਾ ਉਹ ਪਿੰਡ, ਸ਼ਹਿਰ ਦਾ ਨਾਂ ਜਾਂ ਭੁੱਲੀ ਬੈਠਾ ਮੈਂ।
ਹਾਂ ਤਾਂ ਸਰ। ਠੀਕ ਹੈ, ਚੱਲ ਕੋਈ ਗੱਲ।
ਉਹ ਪਿੰਡ ਆ ਕਦੇ ਛਪਾਰ ਦੇ ਮੇਲੇ ਵੇ ਦੀ ਹੋ ਕੇ, ਛਪਾਰ ਛਪੂਰ ਮੇਲੇ ਪਿੰਡ ਕਈਆਂ ਦਾ ਕਦੇ ਸੁਣੀ ਨਹੀਂ ਸੀ ਉਹ।
ਅੱਛਾ। ਫੇਰ ਉਹ ਪਿੰਡ ਉਧਰਲੇ ਵਧੀਆ ਦੇਖਣ ਨੂੰ ਮਿਲਦੇ ਆ।
ਪਿੰਡਾਂ ਦਾ ਜਾਣੂ ਹੋ ਜਾਂਦਾ, ਸੜਕਾਂ ਦਾ ਜਾਣੂ ਹੋ ਜਾਂਦਾ ਬੰਦਾ।
ਹਾਂ। ਹੂੰ।
ਬਾਕੀ ਯਾਰ ਬਾਹਰ ਅੰਦਰ ਜਾ ਕੇ ਅਕਲ ਆਉਂਦੀ ਹੈ।
ਅਕਲ ਆਉਂਦੀ ਆ।
ਹੈਂ, ਖਾਣਾ ਪੀਣਾ, ਰਹਿਣਾ ਸਹਿਣਾ, ਉੱਠਣਾ ਬਹਿਣਾ, ਸਾਰਾ ਕਾਹੇ ਬਾਰੇ ਪਤਾ ਲੱਗਦਾ, ਨੌਲੇਜ ਮਿਲਦੀ ਹੈ।
ਪੂਰੀ।
ਬਾਕੀ ਲੋਕਾਂ ਦਾ ਵਿਹਾਰ ਪਤਾ ਲੱਗਦਾ ਕਿੱਧਰਲਾ ਕਿਵੇਂ ਆ, ਕਿੱਧਰਲਾ ਕਿਵੇਂ ਆ।
ਪੂਰਾ ਪੂਰਾ। ਹੁਣ ਮਲੇਰਕੋਟਲੇ 'ਚ ਕਈ ਮੁਸਲਮਾਨ ਟੱਕਰੇ ਮੈਨੂੰ, ਬਹੁਤ ਇੱਜ਼ਤ ਦਿੱਤੀ ਉਹਨਾਂ ਨੇ ਮੈਨੂੰ, ਭਾਜੀ ਆ ਜਾਓ, ਚਾਹ ਪੀ ਕੇ ਜਾਓ।
ਹੂੰ
ਤੇ ਦੇਖਣ ਨੂੰ ਉਹਨਾਂ ਨੂੰ ਡਰ ਲੱਗਦਾ ਸੀ, ਕਿਉਂਕਿ ਐਡੇ ਤਗੜੇ ਸਰੀਰ ਸੀ ਉਹਨਾਂ ਦੇ, ਤੇ ਦਾੜੀ ਰੱਖੀ ਹੋਈ ਸੀ ਤੇ ਮੁੱਛਾਂ ਕੱਟੀਆਂ ਹੋਈਆਂ ਸੀ।
ਹੂੰ, ਪਹਿਰਾਵਾ ਉਹਨਾਂ ਦਾ।
ਤੇ ਤੇ ਪੂਰਾ ਵਧੀਆ ਉਹਨਾਂ ਨੇ ਮਾਣ ਤਾਣ ਕੀਤਾ ਮਲੇਰਕੋਟਲੇ। ਜਮਾਂ ਬਾਜ਼ਾਰ 'ਚ ਵੜ ਗਈ, ਮੈਂ ਕਿਹਾ ਆਪਾਂ ਬਾਹਰ ਦੀ ਤਾਂ ਬਾਹਲੀ ਦੂਰ ਪੈ ਜਾਂਦਾ, ਜਰਗ ਪਿੰਡ ਦੀ ਜੇ ਜਾਈਏ। ਮੈਂ ਫਿਰ ਬਾਜ਼ਾਰ ਵਿੱਚ ਹੀ ਕੱਢ ਲਿਆ ਮੈਂ ਉੱਥੋਂ।
ਹੂੰ। ਨਹੀਂ, ਤੂੰ ਜਾਂਦਾ ਹੋਇਆ ਮਲੇਰਕੋਟਲੇ ਵੇ ਦੀ ਗਿਆ ਸੀ?
ਜਾਂਦਾ ਹੋਇਆ।
ਜਾਂਦੇ ਹੋਏ ਤੁਸੀਂ ਇੱਥੋਂ ਮਲੇਰਕੋਟਲਾ, ਇੱਥੋਂ ਹੋ ਗਿਆ ਮਲੇਰਕੋਟਲੇ, ਮਲੇਰਕੋਟਲੇ ਤੋਂ ਕਿੱਧਰ ਨੂੰ ਗਏ ਸੀ?
ਜਰਗ ਜਰਗ ਪਿੰਡ ਆ ਉਹਨਾਂ।
ਜਰਗ।
ਹਾਂ।
ਤੇ ਪਿੰਕੇ ਵਾਲਾ ਪਿੰਡ, ਪਿੰਕੇ ਦੀ ਪਿੰਡ ਆ ਉਹ।
ਹਾਂ, ਪੈਂਕੇ ਦਾ ਪਿੰਡ ਹੀ ਆ, ਘਰ ਦੇਖ ਕੇ ਆਏ ਉਹਦੇ ਪੈਂਕੇ ਦਾ, ਪਰ ਹੈ ਨਹੀਂ ਉਹ, ਜਿੰਮ ਲਾਉਣ ਗਿਆ ਹੋਇਆ ਸੀ।
ਤੇ ਉਦੋਂ ਬਾਅਦ ਜਰਗ ਤੋਂ
ਜਰਗ ਤੋਂ ਅਸੀਂ ਗਏ ਦੋਰਾਹਾ।
ਨਹਿਰ ਪੈ ਗਈ ਉਹ ਰਾੜਾ।
ਪਿੰਡਾਂ ਪਿੰਡਾਂ ਵਿੱਚ ਦੀ ਪਾਇਲ ਪੂਲ ਜਿਹੜਾ ਆਉਂਦਾ।
ਆਹੋ, ਪਾਇਲ ਖੰਨਾ।
ਪਾਇਲ ਦੋਰਾਹਾ, ਦੋਰਾਹਾ ਤੋਂ ਬਸ ਲੁਧਿਆਣਾ, ਲੁਧਿਆਣੇ ਤੋਂ ਜਲੰਧਰ ਹਾਂ।
ਬੜਾ ਪੁੱਠੇ ਆ ਵੀ ਠੀਕ ਆ, ਉਹ ਠੀਕ ਆ।
ਲੁਧਿਆਣਾ ਤੋਂ ਜਲੰਧਰ ਬਸ ਉਹ ਸਹੀ ਆ, ਉਧਰਲਾ ਤਾਂ ਉਧਰ ਹੀ ਨੇੜੇ ਪੈ ਗਿਆ, ਇੱਕ ਸੌ ਨੱਬੇ ਕੁ ਕਿਲੋਮੀਟਰ ਪੈ ਗਿਆ ਪੂਰਾ।
ਪਰ
ਇੱਧਰ ਹੋਇਆ ਕਈ ਵਾਰ ਵੀਡੀਓ ਨਹੀਂ ਆਉਂਦੀ।
ਹੂੰ। ਉੱਥੋਂ ਅੱਛਾ ਠੀਕ ਆ, ਪਰ ਤੁਸੀਂ ਦਰਬਾਰ ਸਾਹਿਬ ਨੂੰ ਗਏ ਸੀ ਹਨਾ?
ਹਾਂ, ਅਸੀਂ ਉਧਰ ਦੀ ਗਏ ਸੀ।
ਠੀਕ ਆ, ਦਰਬਾਰ ਸਾਹਿਬ ਨੂੰ ਗਏ ਸੀ।
ਫਿਰ ਅਸੀਂ ਦਰਬਾਰ ਸਾਹਿਬ ਉਧਰ ਦੀ ਫਿਰ ਹੁਸ਼ਿਆਰਪੁਰ ਚ ਦੀ ਆ ਗਏ, ਹੁਸ਼ਿਆਰਪੁਰ ਵਿੱਚ ਦੀ।
ਹੁਸ਼ਿਆਰਪੁਰ, ਹਾਂ।
ਹੁਸ਼ਿਆਰਪੁਰ ਅਸੀਂ ਇੱਕ ਰਾਤ ਕੱਟੀ, ਉੱਥੇ ਵੀ ਵਧੀਆ ਸੀ ਗੁਰਦੁਆਰੇ, ਇਹ ਮਿੱਠਾ ਟਿਵਾਣਾ ਗੁਰਦੁਆਰਾ ਸਾਹਿਬ ਸੀ, ਉੱਥੇ ਵਧੀਆ ਸੀ ਰਾਤ ਕੱਟੀ। ਫਿਰ ਅਸੀਂ ਰਾਤ ਕੱਟ ਕੇ ਸਵੇਰੇ ਫਿਰ ਚੱਲੇ।
ਹੂੰ
ਫਿਰ ਸਾਨੂੰ ਸਾਈਕਲ ਗਰੁੱਪ ਮਿਲਿਆ ਉੱਥੇ ਹੁਸ਼ਿਆਰਪੁਰ ਦਾ, ਵਧੀਆ ਅੱਠ ਨੌ ਜਣਿਆਂ ਦਾ ਸੀ। ਉਹਨਾਂ ਨੇ ਸਾਨੂੰ ਚਾਹ ਚੂਹ ਪਿਆਈ ਸਵੇਰੇ ਹੀ, ਤੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਸਾਨੂੰ ਆਪਦੇ ਨੰਬਰ ਦਿੱਤੇ।
ਹੂੰ। ਠੀਕ।
ਤੇ ਅਸੀਂ ਮੰਨ ਕੇ ਚੱਲ ਤੁਰ ਪੈਂਦੇ ਸੀ ਸੱਤ, ਸਾਢੇ ਕੁ ਛੇ ਵਜੇ ਤੱਕ, ਸਾਢੇ ਛੇ ਸੱਤ ਵਜੇ ਆ ਵਜੇ ਆ ਜਾਂਦੇ ਸੀ, ਕਿਉਂਕਿ ਥੱਕੇ ਹੁੰਦੇ ਸੀ, ਨੀਂਦ ਵਧੀਆ ਆ ਜਾਂਦੀ ਸੀ।
ਕਿੰਨੇ ਵਜੇ ਤੁਰਦੇ ਹੁੰਦੇ ਸੀ ਤੜਕੇ? ਤੇ ਨੀਂਦ ਤਾਂ ਪੂਰੀ ਵਧੀਆ ਹੁੰਦੀ ਆ।
ਹਾਂ।
ਸਾਰਾ ਦਿਨ ਯਾਰ ਲੱਤਾਂ ਚੱਲੀ ਜਾਣ।
ਲਾਹੌਰ ਹੁਣ ਸਵੇਰੇ ਨਾ ਤੈਨੂੰ ਇੱਕ ਇੱਕ ਐਂ ਬਲੌਗ ਦੀ ਟੈਨਸ਼ਨ ਹੋ ਜਾਂਦੀ ਸੀ, ਐਡਿਟ ਕਰਨਾ ਪੈਂਦਾ ਸੀ, ਘੰਟਾ ਲੱਗ ਜਾਂਦਾ ਸੀ ਉਹਤੇ।
ਹੂੰ। ਮੇਰੀ ਜ਼ਿੰਮੇਵਾਰੀ ਤਾਂ ਜਦੋਂ ਅਸੀਂ ਬਣਾਉਂਦੇ ਹੁੰਦੇ ਸੀਗੇ, ਉਹ ਇੱਕ ਕੋਲ ਵਿੱਕੀ ਕੋਲੇ ਸੀ।
ਠੀਕ ਆ।
ਅਸੀਂ ਤਾਂ ਤੂੰ ਤਾਂ ਜਿਵੇਂ ਮਾੜਾ ਤੜਕੇ ਵਾਲਾ ਹੱਥ ਨੇ ਪਾ ਦਿੰਦਾ ਸੀ, ਤੇ ਸਾਡਾ ਤਾਂ ਸਾਰਾ ਆ ਕੇ ਐਡਿਟ ਕਰਕੇ ਇੱਕ ਟੂਰ ਬਣਾ ਕੇ ਫੇਰ ਪਾਉਂਦੇ ਹੁੰਦੇ ਸੀ।
ਹਾਂ। ਠੀਕ ਆ।
ਉਹ ਵੀ ਇੱਕ ਹੀ ਪਿਆ, ਕੋਈ ਬਾਹਲੇ ਤਾਂ ਪਈ ਨਹੀਂ ਯਾਰ।
ਹੂੰ, ਹੁਣ ਮੈਨੂੰ ਹੌਲੀ ਹੌਲੀ ਹਿਸਾਬ ਸਾਰਾ ਆ ਗਿਆ। ਮੈਂ ਹੁਣ ਲੋਗੋ ਲੋਗੋ ਬਣਾ ਲਏ ਤੇ ਕੱਲ੍ਹ ਮੈਂ ਕਿਸੇ ਬੰਦੇ ਤੋਂ ਬਣਾਈ ਸੀ ਪਿੰਡੋਂ, ਤੇ ਹੁਣ ਮੈਂ ਬਸ ਪਾਇਆ ਕਰੂੰਗਾ।
ਹੂੰ।
ਹੁਣ ਅੱਜ ਵਾਲਾ ਬਲੌਗ ਵੀ ਪਾਵਾਂਗਾ, ਅੱਜ ਆਪਾਂ ਜਿਹੜਾ ਬਣਾਈ ਜਾਂਦੇ ਵੀਡੀਓ ਜੀ।
ਹੂੰ।
ਤੇ ਵਿੱਚ ਹੁਣ ਅੱਜ ਉਹ ਸਾਡੀ ਤਾਈ ਦੀ ਰਿਟਾਇਰਮੈਂਟ ਪਾਰਟੀ ਕੱਲ੍ਹ ਨੂੰ, ਤੇ ਮੈਂ ਕਿਹਾ ਬਈ ਉਹ ਬਿਜਲੀ ਬੋਰਡ 'ਤੇ ਸੀ ਲਾਈਨਮੈਨ।
ਉਹ ਕਾਹਦੇ ਚ ਸੀਗਾ? ਅੱਛਾ, ਤਾਇਆ ਸਕਾ ਤਾਇਆ?
ਹੂੰ। ਹੂੰ।
ਠੀਕ ਹੈ, ਠੀਕ ਹੈ।
ਤੇ ਬਸ ਹੁਣ ਅਸੀਂ ਪੁੰਨੀ ਨਾਲ ਸਫ਼ਰ ਕਰਾਂਗੇ ਬਾਈ ਰਾਜਸਥਾਨ ਦਾ।
ਰੱਬ ਸੁੱਖ ਰੱਖੇ।
ਹਾਂ, ਤੇ ਸਿਆਲ 'ਚ ਕਰਾਂਗੇ।
ਕੀ ਬਣਦਾ?
ਤੇ ਹੁਣ ਬਲੌਗ
ਸਿਆਲਾ ਆਪਣੇ ਹੀ ਹੁੰਦਾ ਯਾਰ ਇੱਧਰ, ਇੱਥੇ ਸਿਆਲਾ, ਉੱਧਰ ਤਾਂ ਮੌਸਮ ਹੀ ਬੜਾ ਵਧੀਆ ਹੁੰਦਾ।
ਉਧਰ ਵਧੀਆ ਹੋਊਗਾ ਮੌਸਮ।
ਹਾਂ ਹਾਂ, ਹਰਿਆਣਾ ਹਰਿਆਣਾ ਟੱਪ ਜਾ ਯਾਰ ਆਪਾਂ ਇੱਥੋਂ। ਨਵ ਨਹੀਂ ਨਹੀਂ, ਨਵੰਬਰ ਚ ਨਾਰਮਲ ਮੌਸਮ ਹੁੰਦਾ।
ਨਹੀਂ, ਗਰਮੀ ਤਾਂ ਨਹੀਂ ਹੋਣੀ?
ਅਸੀਂ ਨਵੰਬਰ ਚ ਜਾਂਦੇ ਹੁੰਦੇ ਹਾਂ ਯਾਰ।
ਫੇਰ ਤਾਂ ਠੀਕ ਆ। ਹੂੰ।
ਠੀਕ ਆ, ਇੱਥੇ ਤਾਂ ਆਪਾਂ ਲੋਈਆਂ ਲੈ ਕੇ ਪੂਰੇ ਮੋਟੇ ਮੋਟੇ ਕੋਟ ਆ, ਉੱਥੇ ਸ਼ਰਟਾਂ 'ਚ ਹੋ ਜਾਈਦਾ ਗਾ।
ਹੂੰ ਹੂੰ।
ਨਾ ਕੋਈ ਐ ਹੋਵੇ ਯਾਰ ਵੀ ਧੂੰਆਂ ਤੱਪਾ, ਉਧਰ ਬੜਾ ਸਿਰਾ ਮੌਸਮ ਆ।
ਹੂੰ। ਮੌਸਮ ਤਾਂ ਬਹੁਤ ਵਧੀਆ, ਉਧਰ ਜਾ ਕੇ ਆਏ ਤਾਂ ਅਸੀਂ ਵੀ ਇੱਕ ਵਾਰੀ, ਬਹੁਤ ਵਧੀਆ।
ਹੋਰ ਖਾਣ ਪੀਣ ਬਹੁਤ ਚੰਗਾ ਯਾਰ। ਰੋਟੀ ਆਪਣੇ ਇੱਥੇ ਇੱਕ ਵੱਧ ਖਾ ਗਿਆ ਬੰਦਾ, ਐ ਹੁੰਦਾ ਯਾਰ ਵੀ ਉਹ ਆ।
ਜਾਣਾ ਇੱਧਰ ਹੀ ਆ ਬਸ, ਬੀਕਾਨੇਰ, ਜੈਸਲਮੇਰ, ਇੱਧਰਲੀ ਏਰੀਆ ਦੇਖਣਾ। ਉਹ ਰੁੱਖਾ ਜਿਹਾ ਏਰੀਆ ਸਾਰਾ, ਭੀੜ ਭੜੱਕਾ ਘੱਟ ਆ ਇੱਧਰਲੇ ਪਾਸੇ, ਏਰੀਆ ਇੱਧਰ ਹੀ ਦੇਖਣਾ ਆਪਾਂ।
ਹਾਂ, ਆ ਵੱਡੇ ਸ਼ਹਿਰਾਂ 'ਚ ਵੱਧ ਜਾਂਦਾ ਜਾ ਕੇ।
ਹਾਂ, ਜੈਪੁਰ ਹੋ ਗਿਆ, ਉੱਧਰਲੇ ਬਾਹਲੀ ਆਬਾਦੀ ਆ ਉੱਧਰ ਤਾਂ।
ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ, ਹਾਂ ਜੈਪੁਰ ਜੋਧਪੁਰ ਹੋ ਗਿਆ ਇਹ ਵੀ।
ਹੂੰ, ਜੈਪੁਰ ਵਾਲਾ ਵੀ ਦੇਖ ਕੇ ਆਉਂਗੇ, ਹਵਾ ਮਹਿਲ ਸਾਰਾ ਕਿਤੇ ਦੇਖ ਕੇ ਆਉਣਾ ਸਾਰਾ। ਅਸੀਂ ਸਾਈਕਲ ਤੇ ਹੀ ਕਰਨਾ। ਕੱਲ੍ਹ ਗੱਡੀਆਂ ਤਾਂ ਹੈਗੀਆਂ ਪਰ ਨਹੀਂ, ਜਾਣਾ ਹੀ ਸਾਈਕਲ ਤੇ ਆ। ਤੇ ਸਾਈਕਲ ਤੇ ਅਸੀਂ ਦੋ ਤਿੰਨ ਹੋਵਾਂਗੇ ਤੇ ਵਧੀਆ।
ਉਹ ਮੁੰਡਾ ਕਹਿੰਦਾ ਜਾਣ ਨੂੰ।
ਉਹ ਕਹਿੰਦਾ ਤਾਂ ਹੈਗਾ ਯਾਰ, ਬਾਕੀ ਦੇਖੋ ਹਜੇ ਤਾਂ।
ਠੀਕ ਆ।
ਕਹਿੰਦਾ ਸੀ, ਕਹਿੰਦਾ ਜਾਊਂਗਾ।
ਮੈਂ ਤਾਂ ਜੇ ਰੱਬ ਸੁੱਖ ਰੱਖੇ, ਜੇ ਵਿੱਕੀ ਤਿਆਰ ਹੋ ਗਿਆ, ਵਿੱਕੀ ਨੂੰ ਵੀ ਲੈ ਚੱਲਾਂਗੇ, ਜਿਹੜਾ ਮੇਰੇ ਨਾਲ ਮੁੰਡਾ ਪਹਿਲਾਂ ਗਿਆ ਸੀਗਾ।
ਠੀਕ ਆ। ਨਹੀਂ ਨਹੀਂ, ਠੀਕ ਆ, ਫਿਰ ਤਾਂ ਕਰਾਂਗੇ ਆਪਾਂ।
ਹੂੰ ਹੂੰ। ਬਾਕੀ ਸਮਾਂ ਜਿਵੇਂ।
ਹੂੰ। ਬਾਕੀ ਹੁਣ ਸਾਡੇ ਕਈ ਸਾਈਕਲ ਮਿੱਤਰ ਗਏ ਹੋਏ ਆ, ਕੋਈ ਲਦਾਖ ਗਿਆ ਹੋਇਆ, ਕੋਈ ਯੂਰਪ ਗਿਆ ਘੁੱਦੇ ਵਰਗੇ, ਤੇ ਕਈ ਬੰਦੇ ਹਜ਼ੂਰ ਸਾਹਿਬ ਫਿਰਦੇ ਨੇ ਸਾਈਕਲ ਤੇ।
ਹੂੰ।
ਤੇ ਕਹਿੰਦਾ ਬਾ ਹੈਗੇ ਦਸ ਪੰਦਰਾਂ ਜਾਣੇ ਪੰਜਾਬ ਦੇ ਜਿਹੜੇ ਸਾਈਕਲ ਦੇ ਆਸੇ-ਪਾਸੇ ਫਿਰਦੇ ਆ ਕਈ ਦੂਰ।
ਹਾਂ ਹਜੂਰ। ਹੂੰ।
ਤੇ ਬਾਕੀ ਅਸੀਂ ਵੀ ਹੁਣ ਤੁਰਾਂਗੇ, ਆਹੀ ਆ ਬਸ ਦੋ ਤਿੰਨ ਮਹੀਨੇ, ਮੁੜ ਕੇ ਆਪਾਂ ਰਾਜਸਥਾਨ ਦਾ ਕਰਕੇ ਫਿਰ ਮੁੜ ਕੇ ਹਜ਼ੂਰ ਸਾਹਿਬ ਦਾ ਵੀ ਦੇਖਾਂਗੇ ਸਾਈਕਲਾਂ ਦੇ। ਹੁਣ ਕਹਿੰਦਾ ਚਲੋ ਕੰਮ ਸਟਾਰਟ ਕਰ ਲਿਆ, ਹੁਣ ਆਪਾਂ ਵਧੀਆ ਕਰਾਂਗੇ ਇੱਕ ਵਾਰੀ ਤਾਂ ਆਏ ਆ।
ਹੂੰ। ਚਾਹੀਦਾ।
ਹੂੰ ਕਰਾਂਗੇ ਹੁਣ ਤਾਂ।
ਵਧੀਆ ਤੇ ਦਾ ਜਦੋਂ ਪੰਗਾ ਲਈ ਪੰਗਾ ਲਈ ਨਾ ਫਿਰ।
ਹਾਂ, ਜਦੋਂ ਇੱਕ ਵਾਰੀ ਪੰਗਾ ਲਈ ਲਿਆ ਫਿਰ ਮੁੜ ਕੇ ਦੇਖਦੇ ਹਾਂ।
ਹੂੰ।
ਤੇ ਬਾਕੀ
ਬਾਕੀ ਪੰਗਾ ਵੀ ਨਹੀਂ ਯਾਰ ਦਾ
ਹਾਂ ਆਪਦਾ ਹੀ ਆ।
ਆਪਦਾ ਕੰਮ ਆ ਵਧੀਆ, ਕੋਈ ਮਾੜੇ ਰਾਹ ਨਹੀਂ।
ਸਹੀ ਗੱਲ ਆ। ਹੂੰ, ਚੰਗਾ ਹੀ ਆ।
ਨਸ਼ੇ ਪੱਤੇ ਦੀ ਬਚਿਆ ਰਹਿੰਦਾ ਬੰਦਾ ਯਾਰ।
ਉਹੀ ਤਾਂ ਹੈ। ਹੁਣ ਆਸੇ ਪਾਸੇ ਲੋਕ ਮਿਲਦੇ ਆ, ਕਿੰਨਾ ਹੌਸਲਾ ਮਿਲਦਾ।
ਹੂੰ।
ਲੋਕ ਨਵੇਂ ਹੁਣ ਰਾਜ ਚੱਲ ਇੱਥੇ ਤਾਂ ਆਪਣੇ ਪੰਜਾਬ ਦੀ ਸੀ, ਹੁਣ ਰਾਜਸਥਾਨ ਜਾਵਾਂਗੇ, ਕੋਈ ਬ- ਬਹੁਤ ਦੂਰੋਂ ਟੱਕਰਨਗੇ ਹੁਣ।
ਹੂੰ। ਰੀਤੀ ਰਿਵਾਜ, ਰਹਿਣ ਸਹਿਣ, ਸਾਰਾ ਕੁਛ ਪਤਾ ਲੱਗਦਾ ਕਿਵੇਂ।
ਰੀਤੀ ਰਿਵਾਜ ਸਾਰਾ ਰਹਿਣ ਸਹਿਣ ਦਾ ਪਤਾ ਲੱਗਦਾ। ਹੁਣ ਮੈਨੂੰ ਐਂ ਪਤਾ ਲੱਗ ਗਿਆ ਹੁਣ ਆਪਾਂ ਨੂੰ ਕੀ ਕੀ ਲੋੜ ਰਹਿੰਦੀ ਆ। ਵੱਡੀ ਗੱਲ ਪਾਵਰ ਬੈਂਕ, ਹੈੱਡਫੋਨ ਹੈਂ ਮੈਂ ਲੈ ਕੇ ਗਿਆ ਸੀ ਤੇ ਲੈ ਕੇ ਗਿਆ ਸੀ ਮਤਲਬ।
ਪਾਵਰ ਬੈਂਕ ਲੈ ਕੇ ਨਹੀਂ ਗਏ ਤੂੰ? ਕਿਉਂ? ਪਾਵਰ ਬੈਂਕ, ਹਾਂ, ਇੱਕ ਹੈੱਡਫੋਨ ਹੋ ਜਾਂਦੇ ਆ।
ਹਾਂ, ਬਾਕੀ ਕੱਪੜੇ ਐਂ ਧੋਣੇ ਪੈਂਦੇ ਆ ਕਈ ਵਾਰ ਸਫ਼ਰ ਵੱਡਾ ਹੋਵੇ ਤਾਂ।
ਉਹਦਾ ਸਰਫ ਅਸੀਂ ਲੈ ਕੇ ਆਉਂਦੇ, ਸਰਫ ਸਰਫ ਕੋਲ ਹੀ ਰੱਖਦੇ।
ਉਹ ਸਰਫ ਸੁਰਫ। ਅੱਛਾ। ਠੀਕ ਹੈ ਨਾ, ਸਰਫ ਤਾਂ ਜ਼ਰੂਰੀ ਆ ਫਿਰ ਕੱਪੜੇ ਕੁੱਪੜੇ ਧੋਣੇ ਪੈਂਦੇ।
ਮਤਲਬ ਉੱਥੇ ਲੈ ਕੇ ਜਿਹੜੇ ਇੱਕ ਥਾਂ ਦੇ ਜਿੱਥੇ ਮੰਨ ਲਾ ਵੀ ਰਾਤ ਰੁਕਣੀ ਆ, ਉੱਥੇ ਪਤਲੇ ਪਤਲੇ ਜਿਹੇ ਜਿਵੇਂ ਅੱਜ ਵਾਲੇ ਰਾਤ ਨੂੰ ਲਾਹੇ ਆ ਜਿਹੜੇ, ਉਹ ਧੋ ਕੇ ਰੱਖ ਤੇ ਉਹ ਤੜਕੇ ਨੂੰ ਆ ਸੁੱਕ ਜਾਂਦੇ ਆ।
ਹੂੰ। ਹਾਂ, ਤੇ ਬਸ ਹੁਣ ਸਾਈਕਲ ਥੋੜ੍ਹਾ ਜਿਹਾ ਅੱਗੇ ਕਰਾਵਾਂਗੇ ਤਿਆਰ, ਹੈਂਡਲ ਹੁੰਡਲ ਜੇ ਬਦਲਾਵਾਂਗੇ।
ਪਾਲਾ ਬਦਲਾਉਣਾ ਦਾ।
ਉਹ ਮਤਲਬ ਉੱਚਾ ਕਰਾਉਣਾ ਥੋੜ੍ਹਾ ਜਿਹਾ, ਉੱਚਾ ਹੋ ਜੂਗਾ ਹੈਂਡਲ ਐਂ?
ਟੂਹੀ ਯਾਰ ਮੈਂ ਕਹਿੰਦਾ ਉਹ ਸਹੀ ਆ, ਕਿਉਂ ਜਿਹੜਾ ਲਾਮਾ ਐ ਬੈਠੇਗਾ ਉਹ ਟੂਹੀ ਤੇ ਫਰਕ ਪਾਉਂਦੀ ਉਹ ਚੀਜ਼।
ਉਹ ਔਖਾ ਔਖਾ ਦੁਖਣ ਲੱਗ ਜਾਂਦੀ ਹੈ, ਪਰ ਐਵੇਂ ਹੀ ਢੂਹੀ ਤਾਂ ਦੁਖੀ ਨਹੀਂ ਮੇਰੀ, ਮੈਂ ਸਹੀ।
ਹਾਂ, ਇਹ ਚੀਜ਼ਾਂ ਤੇ ਫਿਰ ਬਣੀ ਆ ਨਾ, ਜੇ ਨਿਮਕੇ ਬਹਿਣਾ ਟੂਹੀ ਤੇ ਬੜਾ ਅਸਰ ਨਹੀਂ ਪੈਂਦਾ।
ਹਾਂ ਹਾਂ, ਫਿਰ ਐਂ ਹੋ ਸਕਦਾ ਢੂਹੀ ਨਹੀਂ ਦੁਖੀ, ਐਂ ਐਂ ਬੈਠਾ ਹੁੰਦਾ ਨਾ, ਢੂਹੀ ਜਮਾਂ ਨਹੀਂ ਦੁਖਦੀ, ਜੇ ਸਿੱਧਾ ਬੈਠੀ ਫਿਰ ਦੁਖੀ ਆ।
ਟੂਹੀ ਤਾਂ ਹੈ ਹਾਂ, ਸਿੱਧਾ ਬੈਠੇਗਾ ਪਰ ਪਾਉਂਦਾ ਫਰਕ।
ਫੇਰ ਠੀਕ ਆ, ਫੇਰ ਤਾਂ ਐਂ ਲੋਟ ਆ ਨਾ ਕਈ ਵਾਰ।
ਐਂ ਸਹੀ ਹੈ। ਮੇਰੇ ਵਾਲੇ ਦਾ ਵੀ ਐਂ ਆ ਸੈਟ ਹੈਂਡ ਉਹਦਾ ਉਹਦਾ ਵੀ ਐਂ ਆ।
ਹੂੰ ਗੇਅਰਾਂ ਨਾਲ ਕਰਾ ਲਾਂਗੇ।
ਮੈਂ ਦੇਖਦਾ ਰੱਬ ਸੁੱਖ ਰੱਖੇ ਸਾਈਕਲ ਹੀ ਬਦਲ ਦਾਂਗੇ ਯਾਰ।
ਗੇਅਰਾਂ ਨਾਲ ਸਾਈਕਲ ਵਧੀਆ ਤਾਂ ਰਹਿੰਦਾ ਯਾਰ।
ਇਹਦਾ ਪਤਾ ਕੀ ਹੈ, ਸਾਈਕਲ ਇਹ ਵੀ ਸਹੀ ਆ, ਪਰ ਐਂ ਆ ਯਾਰ ਜਿਵੇਂ ਪੁਲ ਆ ਗਏ ਜਾਂ ਉੱਚਾ ਨੀਵਾਂ ਆ ਗਿਆ ਇੱਧਰ ਆਹ ਟੂਰ ਨਹੀਂ ਸਾਨੂੰ ਪਤਾ ਦਿੱਤਾ ਜਿਹਨੇ ਜਦੋਂ ਉੱਥੇ ਅਨੰਦਪੁਰ ਸਾਹਿਬ ਗਏ ਆ।
ਹਾਂ, ਉਦੋਂ ਫਰਕ ਪੈਂਦਾ ਉਦੋਂ।
ਹਾਂ, ਰੋਪੜ ਟੱਪ ਗਏ, ਰੋਪੜ ਤੋਂ ਬਾਅਦ ਬੜਾ ਤੰਗ ਕਰਿਆ ਸਾਈਕਲ ਨੇ।
ਹਾਂ, ਕਿਉਂ ਰੋਪੜ ਤੋਂ ਬਾਅਦ ਕੀ ਤੰਗ?
ਰੋਪੜ ਤੋਂ ਬਾਅਦ ਢਲਾਣ ਸ਼ੁਰੂ ਹੋ ਗਈ, ਚੜ ਗਿਆ ਤਾਹਾਂ ਥੱਲੇ ਉਤਰ ਗਿਆ ਤਾਹਾਂ ਚੜ ਗਿਆ, ਹੀ ਹੋਈ ਜਾਂਦੀ ਹੈ।
ਅੱਛਾ, ਰੋਪੜ ਨੂੰ ਜਦੋਂ ਅਨੰਦਪੁਰ ਸਾਹਿਬ ਜਾਂਦੇ ਸੀ।
ਹਾਂ,
ਹਾਂ, ਉਧਰ ਤਾਂ ਹੈਗੀਆਂ ਚਾਰ ਪੰਜ ਚੜਾਈਆਂ ਆਈਆਂ ਉਧਰ।
ਉਹ ਬਾਲੀਆਂ ਭੈੜੀਆਂ ਚੜਾਈਆਂ ਉਹ ਉੱਥੋਂ ਉੱਥੋਂ ਨਹੀਂ ਰੋਪੜ ਉਹ ਤੋਂ ਮਗਰੋਂ ਆਪਣੀ ਕਿਹੜਾ ਸ਼ਹਿਰ ਉੱਥੋਂ ਪਰਿਵਾਰ ਵਿਛੋੜੇ ਗੁਰਦੁਆਰੇ ਤੋਂ ਪਿੱਛੇ ਜੇ ਆਉਂਦਾ ਉਹ ਢਲਾਣ, ਜਦੋਂ ਇੱਧਰੋਂ ਚੜ੍ਹਦੇ ਆ ਉਦੋਂ ਪਤਾ ਦਿੰਦੀ ਆ, ਉੱਧਰ ਤਾਂ ਕੁਝ ਵੀ ਨਹੀਂ ਪਤਾ ਲੱਗਦਾ।
ਹਾਂ, ਬਹੁਤ ਤਗੜੀਆਂ ਚੜਾਈਆਂ। ਹਾਂ, ਉਧਰ ਤਾਂ ਕੁਝ ਵੀ ਨਹੀਂ ਪਤਾ ਲੱਗਦਾ। ਹੁਣ ਸਾਨੂੰ ਵੀ ਐਤਕੀ ਹਾਂ, ਕਈ ਵਾਰ ਅਸੀਂ ਵੀ ਰੋੜ ਕੇ ਚੜਾਇਆ, ਹੁਣ ਲੱਤਾਂ 'ਚ ਬਈ ਜਾਨ ਨਹੀਂ ਰਹਿੰਦੀ।
ਅਸੀਂ ਰੋੜ ਕੇ ਚਲਾਇਆ ਚੜਾਇਆ ਉਹ। ਆਹ ਗੇਅਰਾਂ ਵਾਲੇ ਦਾ ਫਰਕ ਪੈਂਦਾ, ਗਰਾਡੀ ਛੋਟੀ ਕਰ ਲਾ।
ਬਹੁਤ ਛੋਟੀ। ਬਾਕੀ ਫੇਰ ਵੀ ਹੁਣ ਜਿਹੜੇ ਉਹ ਕੀਰਤਪੁਰ ਸਾਹਿਬ ਗੁਰਦੁਆਰੇ ਆ ਜਿਹੜੇ ਉੱਥੇ ਨਹਿਰ ਜੀ ਕੋਲ, ਕਿੱਡੇ ਉੱਚੇ ਆ।
ਹਾਂ,
ਉਹ ਤੇ ਹੁਣ ਮੈਂ ਜਮਾ ਮੂਰਲੀ ਤਿੰਨ ਪਹਿਲੀ ਗਰਾਰੀ ਤੇ ਮਾਰਿਆ, ਤੀਜੀ ਤੇ ਤੇ ਉਹ ਹੀ ਚੜ ਗਿਆ।
ਕੀ ਇੱਧਰ ਇੱਧਰਲੇ ਹੱਥ ਗੁਰਦੁਆਰਾ ਸਾਹਿਬ ਉਹ ਟੇ ਉੱਚੇ ਚੜ੍ਹਦਾ।
ਹਾਂ, ਦੋਨੇ ਉੱਚੇ ਜਿਹੇ ਆ।
ਹਾਂ,
ਜਿੱਥੇ ਉਹ ਖੜਾ ਹੁੰਦਾ ਉਹ ਸੋਡਾ ਪਾ ਗੋਲੀ ਵਾਲਾ ਬੱਤਾ ਆ, ਉੱਥੇ ਖੜਦਾ ਹੁੰਦਾ, ਮੈਨੂੰ ਟੱਕਰਿਆ ਸੀ ਉਦੋਂ ਪੁਲ ਦੇ ਥੱਲੇ।
ਉੱਥੇ ਖੜਦਾ ਉਹ ਪੁਲ ਥੱਲੇ ਖੜਦਾ ਵਾ।
ਹਾਂ, ਉੱਥੇ ਹੀ ਉਹ ਗੁਰਦੁਆਰਾ ਨਹੀਂ ਜਿੱਥੇ ਜਿਹੜਾ ਮੇਨ ਆ, ਜਿੱਥੇ ਆਪਾਂ ਫੁੱਲ ਪਾਉਣੇ ਆ, ਉਹ ਨਹੀਂ, ਜਿੱਥੇ ਇੱਕ ਇੱਧਰ ਬੁੱਢ ਬੁੱਢਲ ਗੁਰਦੁਆਰਾ, ਬਾਬਾ ਬੁੱਢਲ ਗੁਰਦੁਆਰਾ ਸਾਹਿਬ ਆ ਜਿਹੜਾ ਬੁੱਢਲ ਸਾਹਿਬ ਆ ਉੱਥੇ।
ਠੀਕ ਹੈ। ਹਾਂ, ਉਹ ਉੱਥੇ ਨਹੀਂ ਹੁੰਦਾ ਉਹ। ਬਾਬਾ, ਹਾਂ, ਉਹ ਬੁੱਢਣ ਸਾਹਿਬ ਆ ਉਹ, ਜਿੱਥੇ ਬਕਸ਼ੇਰ ਨੇ ਬੱਕਰੀਆਂ ਚਾਰੀਆਂ ਫਿਰਨਾ, ਉਹੀ ਆ।
ਹਾਂ, ਉਹ ਉੱਥੇ ਪੁਲ ਦੇ ਥੱਲੇ ਖੜਾ ਸੀ, ਉਹਦੇ ਮਿਲ ਕੇ ਆਏ ਆ।
ਠੀਕ ਆ, ਹਾਂ, ਉੱਥੇ ਹੁੰਦਾ ਉਹ।
ਹਾਂ,
ਉਹ ਢਲਾਣ ਬੜੀ ਆ ਉਹਦੀ।
ਉਹ ਉਹ ਹੀ ਚੜਾਤਾ ਮੈਂ ਮਦੋਂ ਹੀ ਚੜਾਤਾ ਮੈਂ ਮੂਹਰੇ ਇੱਕ ਤਿੰਨ ਕਰਾਂਗੀਆਂ ਤੇ ਮੈਂ ਤੀਜੀ ਤੇ ਮਾਰਿਆ ਮੂਹਰੇ ਤੇ।
ਚੜ ਗਏ। ਹਾਂ, ਮੂਹਰੇ ਵੀ ਤਿੰਨ ਆ।
ਹਾਂ, ਮੂਹਰੇ ਵੀ ਤਿੰਨ ਤੇ ਪਿੱਛੇ ਛੱਤ ਆ। ਤੇ ਉੱਧਰ ਉਧਰ ਮੈਂ ਪਹਿਲੀ ਤੇ ਮਾਰਿਆ ਤੇ ਉਹ ਚੜ ਗਿਆ, ਪਤਾ ਨਹੀਂ ਲੱਗਿਆ ਕਿਹੜੇ ਕਿਹੜੇ ਹਿਸਾਬ ਨਾਲ ਚੜ ਗਿਆ।
ਠੀਕ ਹੈ।
ਤੇ ਉਹਦੇ ਨਾਲ ਐਂ ਸਾਈਕਲ ਚੱਕਿਆ ਜਾਂਦਾ ਸੀ ਮੂਹਰੋਂ।
ਚੱਕਿਆ ਜਾਂਦਾ ਇਹਨਾਂ ਦਾ ਨਾ, ਇਹਦੇ ਕਰਕੇ ਵਜਨ ਬਾਈਕਾਂ ਦਾ ਬੜਾ ਹੋ ਜਾਂਦਾ।
ਹਾਂ ਹਾਂ, ਬਾਕੀ ਜਦੋਂ ਇਹ ਝਟਕੇ ਮਾਰਦੇ ਐਂ ਚੱਕਿਆ ਜਾਂਦਾ ਸੀ ਮੈਂ ਉਹ ਚੜ ਗਿਆ ਬਈ ਉਹ, ਪਰ ਚੜਿਆ ਚੜਾਈ ਵਾਲੀ ਆ ਨਾ।
ਹੂੰ। ਸਾਈਕਲ ਗੇਅਰਾਂ ਵਾਲਾ ਹੀ ਕੰਮ ਕਰਦੇ ਆ, ਸਿੰਪਲ ਗੇਅਰ ਤਾਂ ਸਾਈਕਲ ਦਾ ਚਲ ਆਏਂ ਆ ਲਈ ਉਹ ਕਰਦੇ ਆ।
ਹੂੰ, ਉਹ ਚੈਨ ਟੁੱਟਣ ਦਾ ਡਰ ਰਹਿੰਦਾ, ਬਾਕੀ ਸਲਿੱਪ ਜੇ ਮਾਰ ਜਾਂਦੇ ਕਹਿੰਦੇ, ਸਲਿੱਪ ਮਾਰਦੇ ਆ ਚੜਾਈ ਤੇ।
ਹਾਂ, ਇਹ ਆ ਦਿੰਦੇ ਆ ਸਲਿੱਪ।
ਹਾਂ, ਹੂੰ, ਉਹ ਨਹੀਂ ਸਲਿੱਪ।
ਬਾਕੀ ਸਲਿੱਪ ਵੀ ਦਊਗਾ, ਜ਼ੋਰ ਕਿੰਨਾ ਕੁ ਲਾ ਦੇਗਾ ਯਾਰ।
ਹੂੰ, ਉਹਦਾ ਆਪਦੇ ਸਹੀ ਗੱਲ ਆ।
ਆਪਦੇ ਵਿੱਤ ਤੇ ਜਾਣਾ ਕਿੱਥੇ ਕਿੱਥੇ, ਸਾਈਕਲ ਦੀ ਗਰਾਰੀ ਛੋਟੀ ਵੱਡੀ ਹੋਵੇ ਸੌਖਾ ਉਹ ਕਰ ਲੈਂਦਾ।
ਹੂੰ, ਸਹੀ ਗੱਲ ਆ,
ਵਿੱਤ ਵੀ ਇੰਨੇ ਦੇ ਕਿੰਨਾ ਟਾਈਮ ਕੰਮ ਕੋਈ ਕਹਿੰਦਾ ਵਜਨ ਹੋ ਜਾਂਦਾ ਨਾ ਵਾਲਾ ਬਾਈਕ ਨਾਲ ਦਸ ਪੰਦਰਾਂ ਕਿੱਲੋ ਵਜਨ ਹੋ ਜਾਂਦਾ ਹੁੰਦਾ।
ਵਜਨ ਪੂਰਾ ਹੋ ਜਾਂਦਾ ਆਰਾਮ ਨਾਲ। ਤੇ ਬਸ ਆਹੀ ਸਾਡਾ ਗੱਲਾਂ ਬਾਤਾਂ ਸੀ, ਤੇ ਬਾਕੀ ਹੁਣ ਅਸੀਂ ਸਫ਼ਰ ਕਰਾਂਗੇ ਤੇ ਸਾਨੂੰ ਸਾਰਾ ਬਲੌਗ ਰਾਹੀਂ ਦੱਸਾਂਗੇ। ਤੇ ਹੁਣ ਸਾਨੂੰ ਬਲੌਗ ਦਾ ਹੌਲੀ ਹੌਲੀ ਹਿਸਾਬ ਵੀ ਆਊਗਾ। ਤੇ ਹੁਣ ਸਾਡੀ ਪਹਿਲੀ ਯਾਤਰਾ ਸੀ।
ਕਿਰਾਂ ਵਿੱਚ ਦੀ ਗੈਪ ਨਾ ਪਾਵਾਂਗੇ, ਦੇਖ ਲਾਂਗੇ ਨੇੜੇ ਤੇੜੇ, ਰੱਬ ਸੁੱਖ ਰੱਖਿਆ ਕਿਤੇ ਨੇੜੇ ਤੇੜੇ ਜਾ ਆਵਾਂਗੇ।
ਹਾਂ, ਨੇੜੇ ਤੇੜੇ ਵੀ ਜਾ ਆਵਾਂਗੇ। ਤੇ ਬਾਕੀ ਹੁਣ ਬਲੌਗ ਦਾ ਹੌਲੀ ਹੌਲੀ ਹਿਸਾਬ ਪਤਾ ਲੱਗਦਾ,
ਹੂੰ ਹੂੰ ਕੋਈ ਇੰਨੇ ਤਾਂ
ਇੰਨੇ ਤਾਂ ਹੈ ਨਹੀਂ ਪੱਕੇ ਸੀ। ਹੌਲੀ, ਹਾਂ, ਹੌਲੀ ਹੌਲੀ ਅਸੀਂ ਚੱਲਾਂਗੇ।
ਪੱਕੇ ਤਾਂ ਹੈ ਨਹੀਂ ਪਈ, ਹੌਲੀ ਹੌਲੀ ਅਕਲ ਆਊ। ਹੂੰ
ਤੇ ਬਾਕੀ ਬਸ ਆਹੀ ਬਲੌਗ ਦੀ ਥੋੜ੍ਹੀ ਐਡੀਟਿੰਗ ਬਸ ਹਿਸਾਬ ਦੀ, ਤੇ ਬਾਕੀ ਗੱਲਾਂ ਬਾਤਾਂ ਸਹੀ ਕਰਨੀਆਂ ਤੇ ਸਾਰੇ ਹੀ ਦੱਸਣਾ ਦੁੱਸਣਾ, ਨੌਲੇਜ ਲੈਣੀ, ਉਹ ਬਾਕੀ ਤੁਹਾਨੂੰ ਅਸੀਂ ਦੱਸਦੇ ਰਹਾਂਗੇ।
ਹੂੰ
ਧੰਨਵਾਦ ਜੀ।
ਬਾਕੀ ਤੁਹਾਡੇ ਵੀ ਜਿੰਨਾ ਤੁਹਾਨੂੰ ਪਤਾ ਵੀ ਜ਼ਰੂਰ ਸੁਝਾਅ ਦਿਓ ਵੀ ਇੱਥੇ ਕਮੀ ਆ, ਇੱਥੇ ਘਾਟ ਆ, ਜਿਹੜੀ ਚੀਜ਼ ਹੈ।
ਹੂੰ, ਹਾਂ, ਜਿਹੜੀ ਕਮੀ ਪੇਸ਼ੀ ਆ ਉਹ ਤੁਸੀਂ ਕਮੈਂਟ ਰਾਹੀਂ ਦੱਸ ਸਕਦੇ ਹੋ, ਅਸੀਂ ਸਦਾ ਸੁਧਾਰ ਲਾਂਗੇ।
ਕਿਉਂ ਬੰਦਾ ਧੁਰ ਦਰਗਾਹਾਂ ਦਾ ਕੋਈ ਸਿੱਖ ਕੇ ਆਉਂਦੀ ਨਹੀਂ।
ਹੂੰ, ਐਂ ਤਾਂ ਹੈ, ਚੱਲੀ ਜਾਂਦੇ ਹਾਂ, ਬਾਤ ਸਹੀ ਹੈ ਜੀ।
ਹੂੰ
ਭੈਣ ਮੁੜ ਕੇ ਕੰਮ ਹੀ ਗਲਤ ਹੋ ਜੇ।
ਇਹ
ਨਹੀਂ, ਐਂ ਤਾਂ ਆਊਗੀ, ਆਈਫੋਨ ਤਾਂ ਬਾਅਦ ਚੱਕਦਾ ਸੀ
ਆਈਫੋਨ ਚੱਕ ਲੈਂਦੇ
ਇਹ ਦੂਜੇ ਨਹੀਂ ਚੱਕਦੇ ਭੈਣ ਐਂਡਰੋਇਡ ਵਰਗੇ।
ਹਾਂ, ਦੇਖੋ ਜੀ ਗਿੰਬਲ।